ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਇੱਕ ਕਥਾ ਹੋਰ ਸੁਣਾਉਂਦੇ ਆ ਕਲਯੁਗ ਤੇ ਸਤਯੁਗ ਦੀ। ਸਾਧ ਸੰਗਤ, ਪਹਿਲਾਂ ਸਤਯੁਗ ਸੀ, ਇਸ ਤੋਂ ਪਹਿਲਾਂ, ਕਲਯੁਗ ਤੋਂ ਪਹਿਲਾਂ ਇੱਕ ਮਾਤਾ ਰਹਿੰਦੀ ਹੁੰਦੀ ਸੀ ਸਤਯੁਗ ਦੇ ਵਿੱਚ। ਮਾਤਾ ਕੋਲੇ ਪੈਸੇ ਬਹੁਤ ਸੀ। ਉਹ ਸਤਯੁਗ ਦੇ ਵਿੱਚ ਇੱਕ ਜਿਹੜਾ ਬਾਣੀਆ, ਜਿਹੜੇ ਕੋਈ ਵੀ ਬਾਣੀਆ, ਦੁਕਾਨਦਾਰ, ਜ਼ਿਮੀਂਦਾਰ, ਸਾਰੇ ਨਾ ਸਤਯੁਗ ਦੇ ਵਿੱਚ ਭਲੇ ਮਾਣਸ ਸੀ, ਪੂਰੇ ਇਮਾਨਦਾਰ ਸੀ। ਉਹ ਨਾ ਕੀ ਹੋਇਆ ਸਾਧ ਸੰਗਤ, ਜਿਹੜੀ ਮਾਤਾ ਸੀ ਉਹਨੇ ਨਾ ਕੀ ਕਰਿਆ, ਉਹਨੇ ਰੁਪਈਏ ਸੇਠ ਕੋਲੇ ਧਰਤਾ 16,000 ਰੁਪਈਆ, 20,000 ਕਹਿ ਲਓ, 20,000 ਰੁਪਈਆ ਬਾਣੀਏ ਦੇ ਕੋਲੇ ਧਰਤਾ। ਲੈ ਵੀ ਆਹ ਮੇਰੀ ਇਮਾਨਦਾਰੀ ਹੈ ਤੇ ਜਦੋਂ ਮੈਨੂੰ ਲੋੜ ਪਈ ਮੈਂ ਤੈਥੋਂ ਲੈ ਲੂੰ, ਤੇ ਆਹ ਮੇਰਾ 20,000 ਰੁਪਈਆ ਸੇਠ ਤੂੰ ਰੱਖ। ਉਦੋਂ ਐਂ ਆਪਾਂ ਇੱਕ ਦੂਜੇ ਕੋਲੇ ਅੱਜ ਤੋਂ 30-40 ਸਾਲ ਪਹਿਲਾਂ ਰੱਖ ਦਿੰਦੇ ਸੀ ਸਾਧ ਸੰਗਤ, ਕਿਸੇ ਨੂੰ, ਚੰਗੇ ਪੁਰਸ਼ ਨੂੰ ਫੜਾ ਦਿੰਦੇ ਹੁੰਦੇ ਸੀ, ਜਦੋਂ ਲੋੜ ਪੈਂਦੀ ਸੀ ਉਦੋਂ ਲੈ ਲੈਂਦੇ ਹੁੰਦੇ ਸੀ। ਤੇ ਉਹਨੇ ਬਜ਼ੁਰਗ ਨੇ ਕਹਿਣਾ ਵੀ ਜਦੋਂ ਮਰਜ਼ੀ ਆ ਕੇ ਆਪਦੇ ਪੈਸੇ ਲੈ ਲਈਂ, ਤੇਰੇ ਪੈਸੇ ਮੇਰੇ ਕੋਲੇ ਪਏ ਆ, ਉਹਦਾ ਵਿਆਜ ਵੀ ਲੈ ਲਈਂ ਥੋੜ੍ਹਾ ਬਹੁਤਾ। ਜੇ ਕਿਸੇ ਦਾ ਚੰਗਾ ਕਰਮ ਹੁੰਦਾ ਸੀ ਤੇ ਉਹ ਚੰਗੇ ਕੰਮ ਹੁੰਦੇ ਸੀ, ਉਹ ਲੈ ਲੈਂਦੇ ਸੀ ਐਂ। ਤੇ ਇਨਸਾਨ ਨੂੰ ਲੋੜ ਵੇਲੇ ਦੇ ਦਿੰਦੇ ਸੀ, ਜਦੋਂ ਲੋੜ ਪੈਂਦੀ ਸੀ ਉਦੋਂ ਲੈ ਲੈਂਦੇ ਸੀ ਆਪਾਂ। ਇਹ ਬਜ਼ੁਰਗ ਅੱਜ ਤੋਂ 30-40 ਸਾਲ ਪਹਿਲਾਂ ਸੀਗੇ, ਉਦੋਂ ਵੀ ਸਤਯੁਗੀ ਸੀ। ਉਹ ਜਦੋਂ ਸਤਯੁਗ ਹੋਇਆ, ਹੁੰਦੀ ਹੁੰਦੀ ਸਾਧ ਸੰਗਤ, ਸਤਯੁਗ ਦਾ ਸਮਾਂ ਜਾਣ ਵਾਲਾ ਹੋ ਗਿਆ, ਕਲਯੁਗ ਦਾ ਸਮਾਂ ਆਉਣ ਵਾਲਾ ਹੋ ਗਿਆ। ਉਧਰੋਂ ਕਲਯੁਗ ਆਉਣਾ ਸ਼ੁਰੂ ਹੋ ਗਿਆ ਤੇ ਸਤਯੁਗ ਜਾਣਾ ਸ਼ੁਰੂ ਹੋ ਗਿਆ। ਜਦੋਂ ਕਲਯੁਗ ਆਉਣਾ ਸ਼ੁਰੂ ਹੋਇਆ, ਜਿਹੜਾ ਬਾਣੀਆ ਸੀ ਉਹ ਕਹਿੰਦਾ, ਯਾਰ ਮਾਤਾ ਨੇ ਆਪਣੇ ਕੋਲੇ 20,000 ਰੁਪਈਆ ਰੱਖਿਆ ਤੇ ਜੇ ਆਪਾਂ ਮੁੱਕਰ ਜਾਈਏ ਤੇ ਮਾਤਾ ਆਪਾਂ ਨੂੰ ਕੀ ਕਰ ਲੂਗੀ? ਤੇ ਮਾਤਾ ਦੇ ਦਿਲ 'ਚ ਆਉਣ ਲੱਗ ਗਈ ਵੀ ਆਪਾਂ ਬਾਣੀਏ ਨੂੰ 20,000 ਰੁਪਈਆ ਫੜਾਤਾ, ਕੋਈ ਕਾਗਜ਼ ਨਹੀਂ ਪੱਤਰ ਨਹੀਂ, ਕੱਲ੍ਹ ਨੂੰ ਬਾਣੀਆ ਨੱਪ ਗਿਆ ਫੇਰ ਕੀ ਕਰਾਂਗੇ? ਇਹ ਉਦੋਂ ਕਲਯੁਗ ਵੇਲੇ ਇਹੋ ਜਿਹੀਆਂ ਗੱਲਾਂ ਸਾਧ ਸੰਗਤ ਚੇਤੇ ਆਉਂਦੀਆਂ ਕਲਯੁਗ ਵੇਲੇ, ਜਦੋਂ ਘੋਰ ਕਲਯੁਗ ਹੋਵੇ। ਜਦੋਂ ਸਤਯੁਗ ਦਾ ਸਮਾਂ, ਉਦੋਂ ਨਾ ਕੋਈ ਨੱਪੇ ਤੇ ਨਾ ਇਹੋ ਜਿਹਾ ਵਿਚਾਰ ਆਵੇ। ਉਹ ਜਦੋਂ ਵਿਚਾਰ ਆਉਣੇ ਸ਼ੁਰੂ ਹੋ ਗਏ ਤੇ ਉਹ ਕੀ ਕਰਿਆ ਭਾਈ, ਤੇ ਬਾਣੀਏ ਕੋਲੇ ਮਾਤਾ ਗਈ। ਕਲਯੁਗ ਆ ਗਿਆ ਸਾਧ ਸੰਗਤ ਤੇ ਸਤਯੁਗ ਚਲਿਆ ਗਿਆ, ਜਾ ਰਿਹਾ ਸੀ। ਤੇ ਬਾਣੀਏ ਨੂੰ ਜਾ ਕੇ ਮਾਤਾ ਕਹਿੰਦੀ ਬਈ ਹੇ ਸੇਠ, ਮੈਂ ਤੇਰੇ ਕੋਲੇ 20,000 ਰੁਪਈਆ ਧਰਿਆ, ਮੈਨੂੰ ਲੋੜ ਆ ਦੇ ਦੇ, ਮੈਨੂੰ ਕੰਮ ਆ, ਮੈਨੂੰ ਮੇਰੇ ਪੈਸੇ ਦੇ ਦੇ। ਬਾਣੀਆ ਕਹਿੰਦਾ, ਮਾਤਾ ਕਮਲੀ ਹੋਈ ਆ ਤੂੰ, ਦੇ ਦਿਆਂਗੇ ਪੈਸੇ ਤੇਰੇ, ਕਿੱਧਰ ਜਾਂਦੇ ਆ, ਕਿਉਂ ਘਬਰਾਉਣੀ ਆ? ਮਹੀਨੇ ਨੂੰ ਲੈ ਲਈਂ, ਮਹੀਨੇ ਨੂੰ ਗਈ, ਕਹਿੰਦਾ ਦੋ ਹੋਰ ਮਹੀਨੇ ਨੂੰ ਲੈ ਲਈਂ। ਟਾਲ ਮਟੋਲੇ ਕਰਨੇ ਸ਼ੁਰੂ ਕਰਤੇ ਸਾਧ ਸੰਗਤ, ਕਿਉਂਕਿ ਉਹਨੇ ਦੇਣੇ ਨਹੀਂ ਸੀ।
ਜਦੋਂ ਟਾਲ ਮਟੋਲੇ ਸ਼ੁਰੂ ਕਰਨ ਲੱਗ ਗਿਆ ਉਹ ਬਾਣੀਆ, ਮਾਤਾ ਨੇ ਕਿਹਾ, ਲੈ ਵੀ ਮੇਰੇ ਹੁਣ ਸੇਠ ਰੁਪਈਏ ਨੱਪੂ। ਉਹਨੇ ਫੇਰ ਕਿਹਾ ਜਾ ਕੇ, ਉਹ ਕਹਿੰਦਾ, ਕੋਈ ਕਾਗਜ਼ ਕਰਾਇਆ ਸੀ ਤੂੰ ਮੈਨੂੰ? ਕਿਹੜੇ ਵੇਲੇ ਤੂੰ ਮੈਨੂੰ ਪੈਸੇ ਫੜਾਏ? ਕਿਉਂਕਿ ਕਲਯੁਗ ਆ ਗਿਆ ਸੀ, ਸਤਯੁਗ ਲੰਘ ਗਿਆ, ਸਤਯੁਗ 'ਚ ਲਏ ਸੀ, ਕਲਯੁਗ 'ਚ ਹੁਣ ਅਗਾਂਹ ਮੋੜਨੇ ਸੀ, ਮੁੱਕਰ ਗਿਆ। ਕਹਿੰਦਾ, ਮੇਰੇ ਕੋਲ ਤਾਂ ਤੂੰ ਕੋਈ ਰੁਪਈਆ ਨਹੀਂ ਫੜਾਇਆ ਬੁੜੀਏ, ਕਿਉਂ ਝੂਠ ਮਾਰਦੀ ਆ? ਹੁਣ ਸਾਧ ਸੰਗਤ, ਉਹੇ ਜਿਹੇ ਸਮੇਂ ਜਿਹਦਾ ਉਦੋਂ ਅੱਜ ਭੈਣ 20 ਕਰੋੜ ਵਰਗਾ ਰੁਪਈਆ ਹੋਵੇ ਤੇ ਉਹ ਬੁੜੀ ਕਿਵੇਂ ਨਾ ਰੌਲਾ ਪਾਊਗੀ ਭਾਈ। ਉਹ ਭੱਜ ਤੁਰੀ। ਜਦੋਂ ਭੱਜ ਤੁਰੀ ਤੇ ਉਹ ਲੋਕੋ ਮੈਂ ਪੱਟੀ ਗਈ ਵੇ ਲੋਕੋ। ਇੱਧਰੋਂ ਇੱਕ ਰਥ ਆਵੇ, ਰਥ, ਇੱਕ ਰਥ ਮਗਰ ਆਵੇ, ਇੱਕ ਮੂਹਰੇ ਆਵੇ। ਮੂਹਰਲਾ ਰਥ ਭੱਜਾ ਆ ਜਾਵੇ, ਮਗਰਲਾ ਰਥ ਨੁਗਹਿਰੀ ਆਵੇ। ਉਹ ਰਥ ਦੇ ਮੂਹਰੇ ਪੈ ਗਈ। ਜਦੋਂ ਮੂਹਰੇ ਪੈ ਗਈ, ਉਹ ਰਥ ਸੀ ਸਤਯੁਗ ਵਾਲਾ। ਸਤਯੁਗ ਵਾਲੇ ਰਥ ਨੂੰ ਨਾ ਕਲਯੁਗ ਡੱਕਰ ਕੇ ਜੂਹ ਚੋਂ ਬਾਹਰ ਕਰਨ ਚੱਲਿਆ ਸੀ। ਉਹ ਕਹਿੰਦਾ, ਮਾਤਾ ਪਾਸੇ ਹੋ ਜਾ ਮੇਰੇ ਰਾਹ ਤੋਂ, ਕਿਉਂ ਮੇਰੇ ਮੂਹਰੇ ਪੈ ਗਈ ਆ? ਉਹ ਉੱਠੇ ਨਾ, ਫੜ ਕੇ ਠਾ ਲਈ। ਹਾਂ ਦੱਸ ਮਾਤਾ। ਕਹਿੰਦੀ, ਜੀ ਮੈਂ ਬਹੁਤ ਔਖੀ ਹਾਂ, ਮੇਰਾ 20,000 ਰੁਪਈਆ ਸੇਠ ਨੇ ਨੱਪ ਲਿਆ ਤੇ ਹੁਣ ਦਿੰਦਾ ਨਹੀਂ, ਤੇ ਮੈਂ ਬਹੁਤ ਕਹਿ ਚੁੱਕੀ ਹਾਂ ਉਹਨੂੰ। ਸੇਠ ਕਹਿੰਦਾ, ਮਾਤਾ, ਜਦੋਂ ਤੂੰ ਰੁਪਈਏ ਫੜਾਏ ਆ, ਉਦੋਂ ਸੀ ਮੈਂ ਹਾਜ਼ਰ ਨਾਜ਼ਰ, ਮੈਂ ਕਲਯੁਗ ਆਂ, ਮੈਂ ਸਤਯੁਗ ਆਂ, ਮੇਰੇ ਮਗਰ ਉਹ ਕਲਯੁਗ ਲੱਗਿਆ ਤੁਰਿਆ ਆਉਂਦਾ, ਉਹਦੇ ਵਿਕ ਆਉਂਦਾ ਰਥ ਦਵੱਲੀ। ਉਹ ਮੈਨੂੰ ਇੱਥੇ ਸਿੱਟ ਦੂ ਜੂਹ ਤੋਂ ਆਪਦੀ ਤੋਂ ਪਹਿਲਾਂ ਪਹਿਲਾਂ, ਮੈਨੂੰ ਲੰਘ ਜਾਣ ਦੇ, ਤੂੰ ਉਹਦੇ ਮੂਹਰੇ ਪੈ, ਉਹ ਰਥ ਦੇ ਮੂਹਰੇ ਪੈ, ਉਹ ਕਿਉਂਕਿ ਉਹਦਾ ਹੁਣ ਰਾਜ ਆ ਗਿਆ, ਕਲਯੁਗ ਦਾ ਰਾਜ ਆ ਗਿਆ, ਉਹਦੇ ਰਥ ਦੇ ਮੂਹਰੇ ਪੈ। ਭਾਈ ਮਾਈ ਉਹ ਤੋਂ ਪਾਸੇ ਹੋ ਗਈ, ਉਹ ਰਥ ਦੇ ਮੂਹਰੇ ਪੈ ਗਈ। ਉਹ ਰਥ ਕਹੇ, ਤੂੰ ਮਾਈ ਪਾਸੇ ਹੋ ਜਾ, ਮੈਂ ਉਹ ਰਥ ਵਾਲੇ ਨੂੰ ਡੱਕਰਨਾ, ਆਪਣੇ ਰਾਜ ਦੇ ਵਿੱਚ ਫਿਰਦਾ ਉਹ, ਮੈਂ ਹੁਣ ਉਹਨੂੰ ਰਹਿਣ ਨਹੀਂ ਦੇਣਾ। ਮਾਤਾ ਕਹਿੰਦੀ, ਮੈਂ ਨਹੀਂ ਉੱਠਣਾ, ਮੇਰਾ ਪਹਿਲਾਂ ਕਾਰਜ ਕਰ। ਉਹ ਕਹਿੰਦਾ, ਮਾਤਾ ਦੱਸ ਕੀ ਆ? ਉਹ ਕਹਿੰਦੀ, ਮੈਂ ਸੇਠ ਨੂੰ 20,000 ਰੁਪਈਆ ਫੜਾਇਆ ਸੀ ਤੇ ਅੱਜ ਸੇਠ ਮੁੱਕਰ ਗਿਆ ਤੇ ਮੈਨੂੰ ਉਹ ਪੈਸੇ ਨਹੀਂ ਦਿੰਦਾ ਤੇ ਮੁੱਕਰ ਗਿਆ ਮੇਰਾ 20,000 ਰੁਪਈਆ। ਉਹ ਕਲਯੁਗ ਕਹਿੰਦਾ, ਮਾਤਾ ਠਹਿਰ ਜਾ, ਮੈਂ ਆਉਣਾ, ਤੇਰਾ ਆ ਕੇ ਨਿਬੇੜਾ ਕਰਦਾ, ਤੇ ਮੈਨੂੰ ਉਹ ਰਥ ਨੂੰ ਡੱਕਰ ਆਉਣ ਦੇ ਸਤਯੁਗ ਵਾਲੇ ਨੂੰ। ਕੇਰਾਂ ਜੂਹ 'ਚ ਮੈਂ ਜੂਹ ਤੋਂ ਬਾਹਰ ਕੱਢਿਆ, ਮੈਂ ਫੇਰ ਨਾ ਮੁੜ ਆਵੇ ਕਿਤੇ। ਹੁਣ ਉਹਦਾ ਸਮਾਂ ਨਹੀਂ ਹੈ ਸਤਯੁਗ ਦਾ, ਹੁਣ ਤਾਂ ਮੈਂ ਰਾਜ ਕਰਦਾ, ਕਲਯੁਗ ਆ ਮੈਂ, ਮੈਂ ਕਰਦਾ ਤੇਰਾ ਨਿਮਿਤ ਆ ਕੇ। ਭਾਈ ਉਹਨੂੰ ਡੱਕਰਿਆ, ਡੱਕਰ ਕੇ ਆ ਗਿਆ ਮਾਈ ਕੋਲੇ ਵਾਪਸ। ਕਹਿੰਦਾ, ਹਾਂ ਮਾਈ ਦੱਸ। ਉਹ ਕਹਿੰਦੀ, ਪੁੱਤ ਮੈਂ ਨਾ ਸੇਠ ਨੂੰ 20,000 ਰੁਪਈਆ ਜਮ੍ਹਾਂ ਕਰਾਇਆ ਸੀ ਅੱਜ ਤੋਂ 30-40 ਸਾਲ ਪਹਿਲਾਂ, ਤੇ ਸੇਠ ਹੁਣ ਗਿਆ, ਉਹ ਮੁੱਕਰ ਕੋਈ ਕਾਗਜ਼ ਨਹੀਂ, ਕਿਉਂਕਿ ਉਦੋਂ ਮੂੰਹ ਜ਼ਬਾਨੀ ਲੈ ਲੈਂਦੇ ਸੀ, ਮੈਂ ਉਹਦੇ ਚੋਂ ਲੈਂਦੀ ਵੀ ਰਹੀ ਹਾਂ, ਦਿੰਦੀ ਵੀ ਰਹੀ ਹਾਂ ਉਹਨੂੰ। ਤੇ ਮੈਂ ਵਰਤ ਲੈਂਦੀ ਸੀ, ਫੇਰ ਉਹ ਪੂਰੇ ਕਰ ਆਉਂਦੀ ਸੀ 20 ਦਾ 20,000। ਤੇ ਜਦੋਂ ਮੈਨੂੰ ਲੋੜ ਪੈਂਦੀ ਫੇਰ ਮੈਂ ਲੈ ਆਉਂਦੀ ਸੀ। ਜਿੱਦੇ ਮੈਂ ਹੁਣ ਲੈਣ ਗਈ ਆ, ਹੁਣ ਉਹ ਮੁੱਕਰ ਗਿਆ, ਕਹਿੰਦਾ ਮੈਨੂੰ ਤਾਂ ਤੂੰ ਦਿੱਤੇ ਹੀ ਨਹੀਂ। ਉਹ ਕਹਿੰਦਾ ਮਾਤਾ ਮੇਰਾ ਰਾਜ ਆ ਗਿਆ ਤਾਂ ਮੁੱਕਰਿਆ ਉਹ। ਉਹ ਕਹਿੰਦੀ ਫੇਰ ਹੁਣ ਤੂੰ ਕਰ ਹੱਲ ਮੇਰਾ। ਉਹ ਕਹਿੰਦਾ ਮੈਂ ਕਰ ਦਿੰਦਾ, ਤੂੰ ਇਉਂ ਕਰ, ਉਹ ਬਾਣੀਏ ਕੋਲੇ ਜਾ, ਬਾਣੀਏ ਨੂੰ ਜਾ ਕੇ ਕਹਿ ਵੀ ਮੇਰਾ ਰੁਪਈਆ 50,000 ਦੇ, 50 ਕਹਿ ਹੁਣ, 20 ਦਾ ਖਹਿੜਾ ਛੱਡ, 20 ਨਾ ਕਹੀਂ ਹੁਣ 50 ਕਹੀਂ, ਫੇਰ ਬੁੜਕੂ ਉਹ। ਤੂੰ ਵੀ ਹੁਣ ਝੂਠ ਮਾਰ, ਉਹਦਾ ਝੂਠ ਲੱਗ ਗਿਆ ਨਾ ਮਾਰਨ, ਕਲਯੁਗ ਆ ਗਿਆ ਕਰਕੇ। ਹੁਣ ਝੂਠ ਫਲੂਗਾ, ਸੱਚ ਨੇ ਨਹੀਂ ਫਲਣਾ ਮਾਤਾ। ਹੁਣ ਤੂੰ ਝੂਠ ਮਾਰ, ਤੂੰ 20 ਦਾ 50 ਕਹਿ, ਫੇਰ ਉਹ 20 ਤੇ ਆਊਗਾ, ਫੇਰ ਤੈਨੂੰ ਮਿਲ ਜੂ। ਉਹ ਕਹਿੰਦੀ ਠੀਕ ਆ। ਉਹ ਭਾਈ ਸੇਠ ਨੂੰ ਗਈ ਜਾ ਕੇ ਤੇ ਚਾਰ ਪੰਚਾਇਤ ਦੇ ਬੰਦੇ ਕਰੇ, ਕਹਿੰਦੀ ਵੀ ਮੈਂ ਸੇਠ ਨੂੰ 50,000 ਰੁਪਈਆ ਦਿੱਤਾ ਸੀ। ਹੁਣ ਪੰਚਾਇਤ ਜਾ ਵੜੀ, ਕਹਿੰਦੇ ਕਿਉਂ ਸੇਠਾ, ਇਹਨੇ ਮਾਈ ਨੇ ਤੈਨੂੰ ਕਿੰਨੇ ਦਿੱਤੇ ਆ? ਕਹਿੰਦਾ ਕੁਛ ਨਹੀਂ। ਉਹਨਾਂ ਨੇ ਝੂਠੇ ਮੂਠੇ ਕਰਾ ਕੇ ਕਚਹਿਰੀ 'ਚ ਉਹਨਾਂ ਨੇ ਪੰਚਾਇਤ ਵਾਲੇ ਨੇ ਕਹਿੰਦੇ ਐ ਨਹੀਂ ਇਹਨੇ ਦੇਣੇ, ਝੂਠੇ ਮੂਠੇ ਨਾਲ ਕਾਗਜ਼ ਬਣਾ ਲਿਆ, ਉੱਤੇ ਸੇਠ ਦੇ ਦਸਤਖਤ ਕਰਤੇ ਆਪ ਹੀ ਕਰਕੇ ਤੇ ਜਾ ਕੇ ਸੇਠ ਨੂੰ ਕਹਿੰਦੇ ਆਹ ਚੱਕ ਕਾਗਜ਼ ਦੇਖ, ਦੇਣੇ ਆ ਕਿ ਨਹੀਂ ਮਾਈ ਦੇ ਪੈਸੇ? ਉਹ ਕਹਿੰਦਾ ਯਾਰ ਇਹ ਤਾਂ ਕਾਗਜ਼ 50,000 ਦਾ। ਉਹ ਕਹਿੰਦਾ ਵੀ 50,000 ਲੈਣਾ ਇਹਨੇ, ਕਾਗਜ਼ ਇਹਨੇ 50,000 ਦਾ ਤੇਥੋਂ ਕਰਾਇਆ। ਕਹਿੰਦਾ ਨਾ ਨਾ, 20,000 ਰੁਪਈਆ ਸੀ ਸਾਰਾ। ਇਹ ਤਾਂ ਪੁੱਛ ਲਓ ਵੇਖ ਲਓ ਕਿੰਨੇ ਘਰਾਂ ਨੂੰ ਕਹਿੰਦੀ ਹੁੰਦੀ ਸੀ 20,000, 20,000, 20,000 ਰੁਪਈਆ। ਮੈਂ ਤਾਂ ਇਹਦਾ 20,000 ਦੇਣਾ ਹੈ, ਮੈਂ ਨਹੀਂ ਪੰਜਾਹ ਪੰਜੂ ਦੇਣਾ। ਉਹਨਾਂ ਨੇ ਕਿਉਂਕਿ ਹੁਣ ਡਰ ਪਾ ਲਿਆ ਸੀ, ਕਲਯੁਗ ਸੀ, 20 ਦਾ 50 ਕਿਹਾ ਸੀ, ਆ ਗਿਆ ਕਿ ਨਹੀਂ 20 ਤੇ? ਤੇ ਉਹ ਕਹਿੰਦੇ ਚੰਗਾ ਫੜ ਮਾਤਾ 20,000 ਰੁਪਈਆ ਫੜ ਲਿਆ। ਕਹਿੰਦੀ ਆਹ ਤਾਂ ਪੁੱਤ ਤੁਸੀਂ ਬੜਾ ਵਧੀਆ ਕਰਿਆ। ਉਹ ਕਹਿੰਦੇ ਮਾਤਾ ਹੁਣ ਸਮਾਂ ਇਹੋ ਜਿਹਾ ਆ ਗਿਆ, ਪੈਸੇ ਲੋਕ ਲਿਆ ਕਰਨਗੇ ਵਿਆਜ ਨੂੰ ਕਹਿ ਕੇ, ਪਰ ਕਿਸੇ ਨੇ ਵਿਆਜ ਬੂਜ ਨਹੀਂ ਦੇਣਾ। ਮੁੜ ਕੇ ਅਗਲੇ ਨੇ ਕਹਿਣਾ ਤੂੰ ਮੇਰਾ ਮੂਲ ਹੀ ਦੇ ਦੇ ਯਾਰ, ਛੱਡ ਵਿਆਜ ਦਾ ਖਹਿੜਾ। ਕਿਉਂ ਲੋਕ ਮੁੱਕਰਨੇ ਸ਼ੁਰੂ ਹੋ ਜਾਣਗੇ ਤੇ ਮੁੜ ਕੇ ਮੂਲ ਮੂਲ ਦੇ ਕੇ ਖਹਿੜਾ ਛੁਡਾਇਆ ਕਰਨਗੇ। ਕਈ ਤਾਂ ਮੂਲ ਵੀ ਮੁੱਕਰਿਆ ਕਰਨਗੇ, ਮੂਲ ਚੋਂ ਵੀ ਘਟਾਇਆ ਕਰਨਗੇ। ਕਲਯੁਗ ਇਹੋ ਜਿਹਾ ਸਮਾਂ ਆ ਗਿਆ। ਤੇ ਮਾਤਾ ਜਾ, ਜਾ ਕੇ ਆਪਦੇ ਕਾਰਜ ਕਰ। ਉਹ ਕਹਿੰਦੀ ਪੁੱਤ ਆਹ ਤਾਂ ਤੁਸੀਂ ਬੜਾ ਵਧੀਆ ਕਰਿਆ, ਬੜਾ ਸੋਚਿਆ ਤੁਸੀਂ, ਤੇ ਮੈਥੋਂ ਝੂਠ ਮਰਾਇਆ, ਝੂਠ ਦੇ ਨਾਲ ਇਹਨੇ ਬਾਣੀਏ ਨੇ ਮੈਨੂੰ 20,000 ਦੇ ਤਾ, ਤੁਸੀਂ 50 ਕਹਿ ਤਾ, ਮੈਂ 50 ਕਹਿ ਤਾ, ਤੇ ਦੇਖ ਲਾ ਰੰਭਿਆ ਫਿਰਦਾ ਸੀ, ਕਹਿੰਦਾ ਜੀ 20,000 ਹੀ ਆ, 50 ਨਹੀਂ। ਐਂ ਕਰਕੇ ਸਾਧ ਸੰਗਤ ਜਿਹੜਾ ਹੁਣ ਕਲਯੁਗ ਦਾ ਸਮਾਂ, ਇਹ ਝੂਠ ਫਰੇਬ ਇਹ ਫਲਦਾ। ਜਿਹੜਾ ਸੱਚ ਆ, ਸੱਚ ਨੂੰ ਫਾਂਸੀ ਲੱਗ ਜਾਂਦੀ ਆ। ਅੱਜ ਤੁਸੀਂ ਸੱਚ ਬੋਲ ਕੇ ਦੇਖੋ, ਡਿਬਰੂਗੜ੍ਹ ਮਾਰਨਗੇ ਚੱਕ ਕੇ ਡਿਬਰੂਗੜ੍ਹ। ਦੇਖ ਲਓ ਬੋਲ ਕੇ ਸੱਚ।
ਜਦੋਂ ਕਿਸੇ ਦੇ ਕਾਰਜ ਆਉਂਦਾ ਨਾ, ਜੇ ਆਪਾਂ ਕਿਸੇ ਦਾ ਰੌਲਾ ਪਿਆ ਹੁੰਦਾ, ਜੇ ਆਪਾਂ ਕਿਸੇ ਨੂੰ ਸੱਚੀ ਗੱਲ ਕਹਿੰਦੇ ਨਾ ਰੌਲੇ ਦੇ ਵਿੱਚ, ਤੇ ਉਹ ਬੰਦਾ ਕਿਵੇਂ ਭੱਜ ਕੇ ਪੈਂਦਾ। ਅਗਲਾ ਕਹਿੰਦਾ, ਦੇਖਿਓ ਬਾਪੂ, ਤੂੰ ਨਾ ਇਹੋ ਜਿਹੀਆਂ ਗੱਲਾਂ ਕਰ। ਕਿਉਂ? ਆਪਾਂ ਸੱਚੀ ਗੱਲ ਕਵਾਂਗੇ ਤਾਂ ਨਿਬੜਨੀ ਹੈ, ਜੇ ਝੂਠੀ ਕਵਾਂਗੇ ਨਹੀਂ ਨਿਬੜਨੀ। ਫਿਰ ਝੂਠੀ ਕਹਿਣੀ ਪੈਂਦੀ ਹੈ, ਤਾਂ ਨਿਬੜਦੀ ਹੈ। ਚਾਰ ਕੌਧਲੀਆਂ ਮਾਰ, ਚਾਰ ਕੌਧਲੀਆਂ ਮਾਰ, ਇਹ ਕਲਯੁੱਗ ਦਾ ਸਮਾਂ ਹੈ। ਅੱਜ ਕੱਲ੍ਹ ਲੱਗਦੀ ਦੁਨੀਆ ਉਹਦੇ ਮਗਰ ਹੈ, ਜਿਹੜੇ ਲੇਲੇ ਪੇਪੇ ਤੇ ਚਾਰ ਇੱਧਰ ਤੇ ਚਾਰ ਉੱਧਰ ਕਰਦਾ। ਜਿਹੜਾ ਮੇਰਾ ਹੈਗਾ ਜਾਂ ਕਿਸੇ ਦਾ ਹੋਰ ਹੈਗਾ ਨਾ, ਭਲਾ ਮਾਣਸ ਸੱਚ ਬੋਲੇ ਤੇ ਉਹਦੇ ਮੂਹਰੇ ਤਾਂ ਅਗਲਾ ਡਾਂਗ ਚੱਕ ਲੈਂਦਾ ਹੁੰਦਾ, ਖੜ੍ਹ ਜਾ ਯਾਰ, ਤੂੰ ਇਹ ਕੀ ਕਰਨ ਲੱਗਿਆ ਪਿਆ? ਹੁਣ ਆਹ ਦੇਖਿਆ ਨਾ ਆਪਾਂ ਪਰੋਂ ਨੋਟ ਕਈਆਂ ਦੇ ਤੇ ਕਈ ਆਪਾਂ ਲੈਣੇ ਦੇਣੇ ਕਰ ਦਿੰਦੇ, ਰੌਲੇ ਕਿੰਨੇ ਪੈਂਦੇ ਆ। ਆਹ ਮੈਂ ਮੈਂਹ ਲਈ ਸੀ ਜੀ, ਉਹ 'ਚੋਂ ਮੇਰਾ 10,000 ਨੱਪ ਗਿਆ, ਮੇਰਾ 5 ਨੱਪ ਗਿਆ, ਮੇਰਾ 6 ਨੱਪ ਗਿਆ। ਉਹ ਇਹ ਕਲਯੁੱਗ ਹੈ। ਇਸ ਤਰ੍ਹਾਂ ਕਰਕੇ ਸਾਧ ਸੰਗਤ, ਜਿਹੜਾ ਸੱਚ ਆ ਰੱਖਿਆ ਸੱਚ ਕਰੋ, ਆਖਰ ਨੂੰ ਨਿਬੜਨਾ ਸੱਚ ਨੇ ਹੀ ਹੈ। ਝੂਠ ਨੇ ਨਹੀਂ ਨਿਬੜਨਾ, ਸੱਚ ਨੇ ਨਿਬੜਨਾ। ਤੇ ਚਾਹੇ ਸੱਚ ਨੂੰ ਫਾਂਸੀ ਆ, ਅਖੀਰ ਨੂੰ ਨਿਬੇੜਾ ਸੱਚ ਦਾ ਹੀ ਹੋਣਾ। ਜਿੱਥੇ ਮਰਜ਼ੀ ਭੱਜ ਲਿਓ, ਵੇਖੋ ਬੁੜ੍ਹੀ ਨੂੰ 20 ਦਾ 20 ਮਿਲ ਗਿਆ। ਸੱਚਾ 20 ਹੀ ਸੀ, ਤਾਂ ਹੀ 20 ਮਿਲਿਆ। ਇਸ ਕਰਕੇ ਆਪਦਾ ਜਿਹੜਾ ਲੈਣ ਦੇਣ ਹੋਰ ਸਾਰਾ ਕੁਛ ਸੱਚਾ ਰੱਖਿਆ ਕਰੋ, ਜਿਵੇਂ ਲਏ ਉਵੇਂ ਦੇ ਦਿਆ ਕਰੋ। ਪੜਦੇ ਨਾਲ ਜਿਵੇਂ ਅੰਦਰ ਵੜ ਕੇ ਲਏ ਆ ਨਾ ਆਪਾਂ, ਉਵੇਂ ਅਗਲੇ ਦੇ ਦੇ ਦਿਆ ਕਰੋ। ਇਹ ਕਲਯੁੱਗ ਦੇ ਵਿੱਚ ਦੇਣੇ ਲੈਣੇ ਤਾਂ ਪੈਣੇ ਆ। ਫਿਰ ਕੋਈ ਬੱਕਰੀ ਬਣ ਕੇ ਦਿੰਦਾ, ਕੋਈ ਮੈਂਹ ਬਣ ਕੇ ਦਿੰਦਾ, ਕੋਈ ਕੁਛ ਬਣ ਕੇ ਦਿੰਦਾ, ਕੋਈ ਫਿਰ ਵੇਖ ਲਓ ਕੀ ਬਣਦਾ, ਕੋਈ ਗਧਾ ਬਣ ਕੇ ਫਿਰ ਮਾਰਦੇ ਆ ਪਟੇ ਨਾਲੇ ਲਾਲ ਕਰ ਦਿੰਦੇ ਆ ਪੁੜੇ ਕੁੱਟ ਕੁੱਟ। ਇਸ ਤਰ੍ਹਾਂ ਸਾਧ ਸੰਗਤ, ਇਨਸਾਨ ਬਣ ਕੇ ਹੀ ਰਹੋ, ਇਨਸਾਨਾਂ ਵਾਲੇ ਕੰਮ ਕਰੋ ਤੇ ਕਲਯੁੱਗ ਦਾ ਸਮਾਂ ਤੇ ਸਤਯੁੱਗ ਬਣ ਕੇ ਹੀ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।